Punjab ਵਿੱਚ ਆਏ ਫਲੱਡ ਤੋਂ ਬਾਅਦ ਲਗਾਤਾਰ ਹੀ ਪੰਜਾਬ ਦੀ ਸਥਿਤੀ ਹੁਣ ਨਾਜ਼ੁਕ ਹੁੰਦੀ ਹੋਈ ਨਜ਼ਰ ਆ ਰਹੀ ਹੈ ਤੇ ਲਗਾਤਾਰ ਹੀ ਲੋਕਾਂ ਤੱਕ ਪਹੁੰਚ ਕੇ ਲੋਕਾਂ ਦੇ ਦੁੱਖ ਜਿਹੜੇ ਨੇ ਹੁਣ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਨੇ ਉਹ ਪੁੱਛਦੀਆਂ ਹੋਈ ਨਜ਼ਰ ਆ ਰਹੀਆਂ ਨੇ। ਹਾਲਾਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਲੋਕ ਨੇ ਜਿਹੜੇ ਕੋਈ ਇੱਕ ਸਮਾਂ ਜਿਹੜਾ ਹੈ ਰੋਟੀ ਜਿਹੜੀ ਹੈ ਉਹਨਾਂ ਨੂੰ ਨਹੀਂ ਮਿਲ ਪਾ ਰਹੀ, ਲੇਕਿਨ ਕਿਤੇ ਨਾ ਕਿਤੇ ਸਾਡੀ ਟੀਮ ਜਦੋਂ ਉੱਥੇ ਪਹੁੰਚਦੀ ਹੈ ਤੇ ਉਹਨਾਂ ਦਾ ਕੋਈ ਨਾ ਕੋਈ ਹੱਲ ਜਿਹੜਾ ਹੈ ਉਹ ਜ਼ਰੂਰ ਕਰਵਾਇਆ ਜਾਂਦਾ ਹੈ। ਇੱਥੇ ਵੀ ਇੱਕ ਭੈਣ ਸੀਗੀ ਜਿਸ ਦਾ ਹਾਲਾਤ ਜਿਹੜੇ ਸੀਗੇ ਕਾਫੀ ਖਰਾਬ ਸਨ। ਉਸ ਤੋਂ ਬਾਅਦ ਉਹਨਾਂ ਨੇ ਜੋ ਹਾਲਾਤ ਨੇ ਉਹਨਾਂ ਨੂੰ ਜਾਣਨ ਦੀ ਕੋਸ਼ਿਸ਼ ਕੀਤੀ ਗਈ ਤੇ ਹੁਣ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿਹੜਾ ਪਿੰਡ ਹੈ ਔਰ ਕਿਸ ਜਗ੍ਹਾ ਦੇ ਉੱਤੇ ਅਸੀਂ ਜਿਹੜਾ ਹੈ ਪਹੁੰਚੇ ਹਾਂ ਤੇ ਕਿਹੜੀ ਕਿਹੜੀ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ।
ਲਿਆਓ, ਤੁਸੀਂ ਕਹਿੰਦੇ ਵੀ ਸਾਡੇ ਕੋਲ ਹੈ ਨਹੀਂ ਕੋਈ, ਲਿਆਓ।
ਜੇ ਕੋਈ ਨਿੱਕੇ ਨਿੱਕੇ ਖਰਚੇ ਹੁੰਦੇ ਆ ਜਿਹੜੇ ਆਪਾਂ ਕਿਸੇ ਨੂੰ ਦੱਸ ਨਹੀਂ ਸਕਦੇ।
ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਵਿੱਚ ਜਿਹੜੀ ਹੁਣ ਇਹ ਇਹ ਪਿਆਰ ਆ, ਇਹ ਪਿਆਰ ਜਿਹੜਾ ਹੈ ਜ਼ਰੂਰ ਨਜ਼ਰ ਆਉਂਦਾ ਹੈ, ਲੇਕਿਨ ਕਿਤੇ ਨਾ ਕਿਤੇ ਹੁਣ ਇਹਨਾਂ ਦੇ ਘਰ ਨੂੰ ਜਾਂ ਬਣਾਉਣ ਦੀ ਗੱਲ ਵੀ ਜਿਹੜੀ ਹੈ ਕੀਤੀ ਗਈ ਹੈ।
ਚਲੋ ਮੇਰੀ ਭੈਣ ਦੱਸੀ ਸਾਰੀ ਗੱਲ। ਹੁਣ ਜੇ ਕੋਈ ਤਰਪਾਲ ਦੀ ਲੋੜ ਕਿੱਥੇ ਸੋਨੂ ਭਾਈ ਕਿੱਥੇ?
ਔਰ ਭੈਣ ਜੀ ਨਾਲ ਵੀ ਗੱਲ ਕਰਾਂਗੇ। ਭੈਣ ਜੀ, ਤੁਸੀਂ ਵੀ ਇਸੇ ਘਰ 'ਚ ਰਹਿੰਦੇ ਸੀਗੇ?
ਨਹੀਂ, ਮੇਰਾ ਘਰ ਵੱਖਰਾ ਜਾਵੇ, ਰਸੋਈ ਕਿੱਦਾਂ ਚੋਣ ਡਈ ਜੇ ਮੇਰੀ।
ਅੱਛਾ, ਤੁਹਾਡੇ ਵੀ ਘਰ 'ਚ ਆਉਂਦੇ ਆ ਇੱਥੇ?
ਹਾਂਜੀ।
ਤੇ ਉਹ ਉਹ ਵੀ ਕੱਚਾ ਹੈ ਸਾਰਾ ਘਰ ਜੀ?
ਨਹੀਂ, ਇੱਕੋ ਕਮਰੇ 'ਚ ਲੈਂਟਰ ਵਾ, ਬਾਕੀ ਗਾੜੀ ਕੱਚਾ ਆ।
ਅੱਛਾ, ਤੁਹਾਡੇ ਕਿੰਨੇ ਕਿੰਨੇ ਬੱਚੇ ਤੁਹਾਡੇ?
ਵੇਖ ਸਕਦੇ। ਮੇਰੇ ਛੇ ਗੁੱਡੀਆਂ ਜੋ ਤੇ ਇੱਕ ਕਾਕਾ ਜੋ।
ਅੱਛਾ ਜੀ। ਤੇ ਘਰ 'ਚ ਕਮਾਉਣ ਵਾਲੇ ਪਤੀ ਆ ਸਿਰਫ?
ਇਕੱਲਾ, ਹਾਂਜੀ।
ਤੇ ਫਿਰ ਜਦੋਂ ਇੱਥੇ ਪਾਣੀ ਚੜਿਆ ਫਿਰ ਉਦੋਂ ਕਿਸ ਤਰ੍ਹਾਂ ਦੇ ਤੁਹਾਨੂੰ ਇੱਥੇ ਕਿੱਦਾਂ ਰੈਸਕਿਊ ਕੀਤਾ ਬੱਚਿਆਂ ਨੂੰ?
ਅਸੀਂ ਅਸੀਂ ਦਵਾ ਦਵ ਬੱਚੇ ਲੈ ਗਏ ਰਾਤ ਵੀ, ਪਾਣੀ ਵੱਲ ਤੇ ਵੇਖਿਆ ਨਹੀਂ, ਬੱਚੇ ਲੈ ਗਏ, ਆਟੇ ਦੀ ਡਰੰਮੀ ਲੈ ਗਏ, ਗੈਣ ਲੈ ਗਏ, ਦਵਾ ਦਵ ਬੱਚੇ ਬਚਾਉਣ ਦੀ ਕੀਤੀ।
ਤੇ ਆਪਣੇ ਜੀਅ ਬਚਾਏ
ਹੂੰ ਤੇ
ਹਾਂਜੀ, ਚੀਜ਼ ਬਚਾਏ
ਵਿਚਾਰੇ।
ਜੇ ਜੇ ਪਾਣੀ ਚੜ ਜਾਂਦਾ ਤਾਂ ਸੋਚਿਆ ਇਹ ਕਿੱਧਰ ਨੂੰ ਨਿਕਲਣਾ ਸੀਗਾ?
ਜਾ। ਫਿਰ ਕਿਸੇ ਪਾਸੇ ਨੂੰ ਰਾਹ ਤੇ ਹੈ ਨਹੀਂ, ਕੋਠੇ ਤੇ ਰਹਿਣਾ ਸੀ ਤੰਬੂ ਵਿੱਚ ਇੱਥੇ ਇਹਨਾਂ ਦੇ ਨਾਲ ਹੀ ਤਿੰਨੇ ਦਰਾਣੀ ਜਠਾਣੀ।
ਹੂੰ ਤੇ ਤੰ- ਬਾ- ਬਾਰਿਸ਼ ਵੀ ਤਿੰਨ ਚਾਰ ਦਿਨ ਪੰਜ ਦਿਨ ਹੋ ਗਏ ਲਗਾਤਾਰ ਪੈ ਰਹੀ ਆ, ਤੇ ਫਿਰ ਕਿੱਦਾਂ ਗੁਜ਼ਾਰਾ?
ਤੇ ਉਹ ਇੱਕ ਕਮਰਾ ਪਾਇਆ ਬੱਕਰੀ ਵਾਲਾ, ਉਹਦੇ ਚ ਵੜ ਜਾਂਦੇ ਹਾਂ।
ਹੂੰ ਭਾਜੀ, ਤੁਸੀਂ ਕੀ ਕਹਿ ਕੀ ਕਹਿ ਰਹੇ ਹੋ?
ਹਾਂਜੀ।
ਅਸੀਂ ਤੇ ਭਰਾ ਇੱਥੇ ਤੰਬੂ 'ਚ ਜਦੋਂ ਬਾਰਿਸ਼ ਹੁੰਦੀ ਉੱਤੇ ਝੰਬ ਪੈਂਦੀ, ਕੰਬਲ ਸਾਰੇ ਗਿੱਲੇ ਹੋ ਜਾਂਦੇ, ਏਦਾਂ ਹੀ ਰਹਿਣ ਡੇ ਆ
ਗੁੜੀਆ ਦਾ ਵਿਆਹ
ਹੂੰ ਅੱਛਾ, ਗੁੜੀਆ ਦਾ ਵਿਆਹ ਦਿੱਤਾ ਤੁਸੀਂ?
ਭਾਜੀ ਵੀ।
ਗੁੜੀਆ ਦਾ ਵਿਆਹ ਦਿੱਤਾ ਤੇ ਹੁਣ ਪਾਣੀ ਕਰਕੇ ਗਾਂਹ ਕਰਤਾ ਜੀ।
ਕਦੋਂ ਵਿਆਹ ਵਾ ਜੀ ਤੁਹਾਡਾ?
ਕਦੋਂ ਕੀਤਾ ਭੈਣ?
ਵਿਆਹ ਨੌਵੇਂ ਮਹੀਨੇ ਦਿੱਤਾ ਸੀ ਤੇ ਹੁਣ ਨਹੀਂ ਹੱਥ ਪੱਲੇ ਕੁਝ ਨਹੀਂ ਹੈਗਾ, ਖਾਣ ਨੂੰ ਨਹੀਂ ਹੈਗਾ ਤੇ ਵਿਆਹ ਕਿੱਥੋਂ ਹੋਣਾ ਜੋ।
ਅੱਛਾ ਜੀ। ਹੂੰ ਤੇ
ਹਾਂਜੀ।
ਭੈਣ ਮੇਰੀ, ਵਿਆਹ ਵੀ ਹੋ ਜਾਊਗਾ, ਟੈਨਸ਼ਨ ਨਾ ਲੈ।
ਕੋਈ ਕੋਈ ਸੋਚਿਆ ਕਿ ਹੁਣ ਕਿਸ ਤਰ੍ਹਾਂ ਇਨ ਫਿਊਚਰ ਵਿਆਹ ਕਿੱਦਾਂ ਕਰੋਗੇ?
ਹਾਂਜੀ, ਇਹੋ ਸੋਚਿਆ ਵੀ ਕੀ ਕਰਾਂਗੇ ਹੁਣ, ਗਾੜੀ ਵੀ ਉਹਦੀ ਸੱਸ ਨਹੀਂ ਠੀਕ, ਉਹਦਾ ਪੇਟ ਫੁੱਲਦਾ ਪਾਣੀ ਤੇ ਹੁਣ ਆਏ ਕੀ ਕਰੀਏ ਹੁਣ, ਅਸੀਂ ਜਵਾਬ ਦੇ ਤਾ ਵੀ ਹੁਣ ਨਹੀਂ ਹੋਣਾ।
ਹੂੰ ਹੂੰ ਹੂੰ
ਹਾਂਜੀ, ਉਹਦੇ ਕਰਕੇ ਵਿਆਹ ਮੰਗਿਆ ਵਾ ਵੀ ਵਿਆਹ ਕਰਨਾ ਵਾ, ਤੇ ਅਸੀਂ ਹੁਣ ਹੱਥ ਜੋੜ ਤੇ ਵੀ ਸਾਡੇ ਹੈ ਨੀ ਕੋਈ ਪੱਲੇ।
ਕੋਈ ਗੱਲ ਨਹੀਂ, ਰੋਵੋ ਨਾ, ਦਿਲ ਨਾ ਛੋਟਾ ਕਰੋ। ਇਹ ਪੰਜਾਬ ਆ, ਬੜੀ ਚੜ੍ਹਦੀ ਕਲਾ 'ਚ ਰਹਿੰਦਾ, ਇਹ ਸਾਰੇ ਤੁਹਾਡਾ ਸਾਥ ਦੇਣਗੇ, ਕੋਈ ਇਹੋ ਜਿਹੀ ਗੱਲ ਨਹੀਂ।
ਕੋਈ ਨੀ, ਰਲ ਮਿਲ ਕੇ ਵਿਆਹ ਦਾ ਅੱਗੇ
ਕੋਈ ਗੱਲ ਨਹੀਂ
ਰਲ ਮਿਲ ਕੇ ਵਿਆਹ ਕਰ ਦਾਂਗੇ,
ਕਰੋਨਾ
ਸਾਰੇ ਇਹ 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 ਕੋਈ ਆ ਵੇਖੋ,
ਮਾਮੇ ਬਣ ਕੇ ਆ ਜਾਂਗੇ, ਹੋਰ ਭੈਣ ਦੱਸ ਕੀ ਨਹੀਂ ਆ।
ਗੁਰਪ੍ਰੀਤ,
ਛੇ ਗੁੱਡੀਆਂ,
ਨਾ ਰੋਣਾ ਨਹੀਂ,
ਗੁਰਪ੍ਰੀਤ, ਮੇਰੀ ਗੱਲ ਸੁਣ
ਮੁੰਡਾ ਮੁੰਡਾ
ਰੋਣਾ ਨਹੀਂ ਮੇਰੀ ਭੈਣ, ਰੋਣਾ ਨਹੀਂ, ਕੋਈ ਨਹੀਂ।
ਗੁਰਪ੍ਰੀਤ, ਇਧਰ।
ਲੱਭਦੇ, ਛੇ ਗੁੱਡੀਆਂ ਕਰ ਲਈਆਂ, ਫੇਰ ਵੀ ਭਰਾ ਦਾ ਲਿਆ।
ਭੈਣੇ, ਤੂੰ ਮੇਰੀ ਗੱਲ ਸੁਣ, ਤੂੰ ਤਰੀਕ ਰੱਖ ਆ, ਸਾਰੇ ਤੇਰੇ ਭਰਾ ਵਾ, ਅਸੀਂ ਵਿਆਹ ਕਰ ਦਾਂਗੇ।
ਤੇ ਸਾਰੇ ਭਰਾ ਬਣ ਕੇ ਆਉਣਗੇ ਤੇਰੇ, ਤਰੀਕ
ਅਸੀਂ ਕੋਈ
ਦੱਸੋ ਕਿੰਨੇ ਭਰਾ ਬਣ
ਰੱਖ
ਪਹਿਲਾਂ ਵਿਆਹ ਥੋੜੀ ਕੀਤਾ ਵਾ।
ਗਏ ਦੱਸੋ। ਇਹ ਇਹ ਪੰਜਾਬ ਆ, ਰੋਣਾ ਨਹੀਂ ਆ ਇੱਥੇ, ਇੱਥੇ ਚੜ੍ਹਦੀ ਕਲਾ 'ਚ ਰਹਿਣਾ, ਕਿ ਚੜ੍ਹਦੀ ਕਲਾ 'ਚ ਰੱਖਾਂਗੇ।
ਤੂੰ ਵਿਆਹ ਰੱਖ, ਤੁਸੀਂ ਵਿਆਹ ਰੱਖੋ, ਜਦੋਂ ਵੀ ਕਹੋਗੇ ਆ ਜਾਂਗੇ।
ਮੈਨੂੰ ਰਾਤ ਨੀਂਦ ਨਹੀਂ ਆਉਂਦੀ ਵੀ ਕਿੱਦਾਂ ਵਿਆਹ ਕਰਾਂਗੇ ਸਿਆਂ ਦਾ।
ਤੂੰ ਰਾਤ ਰੱਜ ਕੇ ਅੱਜ ਤੋਂ ਬਾਅਦ ਸੌਣਾ ਵਾ ਤੇ ਤੂੰ ਭਰਾ ਇੱਥੇ ਸਾਰੇ ਭਰਾਵਾਂ ਤੇ ਮਾਮੇ ਬਣ ਕੇ ਆਵਾਂਗੇ, ਟੈਨਸ਼ਨ ਲਾ ਦੇ ਤੂੰ। ਜਦੋਂ ਜਦੋਂ ਦਾ ਵਿਆਹ ਰੱਖਣਾ ਰੱਖ ਲੈ।
ਤੁਸੀਂ ਮੈਂ ਮੈਂ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੇ ਚੈਨਲ ਰਾਹੀਂ ਵੀ
ਅਸੀਂ ਮਾਮੇ ਬਣ ਕੇ ਅਸੀਂ ਬੱਕਰਾ ਵੱਢਾਂਗੇ ਕੋ।
ਠੀਕ ਹੈ।
ਸਾਡੇ ਚੈਨਲ ਚੈਨਲ ਰਾਹੀਂ ਵੀ ਕੋਈ ਤੁਹਾਡੀ ਮਦਦ ਕਰਨਾ ਚਾਹਵੇ ਤਾਂ ਤੁਸੀਂ ਆਪਣਾ ਫੋਨ ਨੰਬਰ ਜੇ ਹੈਗਾ ਤਾਂ ਦੇ ਦਿਓ ਜੀ।
ਫੋਨ ਨੰਬਰ ਦਿਓ, ਤੁਹਾਡੇ ਹੈਲਪ ਕਰ ਦੇਣਗੇ।
ਨੰਬਰ ਆ ਮੇਰੀ ਬੱਚੀ ਨੂੰ ਯਾਦ ਜੋ ਤੇ।
ਅੱਲੋ ਦੱਸੋ
ਸੋ ਇਹਨਾਂ ਦਾ ਤੁਸੀਂ ਨੰਬਰ ਤੁਸੀਂ ਮੈਨੂੰ ਭੇਜ ਦਿਓ।
ਇਹਨਾਂ ਦਾ ਨੰਬਰ ਮਜਬੂਰੀ ਵਾਸਤੇ ਨੰਬਰ ਲਿਆ ਸੀ ਮੈਥੋਂ।
ਮੈਂ ਮੈਂ ਤੇ ਭੈਣ ਜੀ, ਵੈਸੇ ਕੋਈ ਸੋਚਿਆ ਸੀਗਾ ਕਿ ਹੁਣ ਇੰਨੇ ਭਰਾ ਬਣ ਗਏ ਨੇ, ਹੁਣ ਹੁਣ ਹੋ ਜੂਗਾ?
ਹਾਂਜੀ, ਹੁਣ ਖੁਸ਼ੀ ਆ ਗਈ ਵੀ ਆਉਣਗੇ, ਜ਼ਰੂਰ ਆਉਣਗੇ।
ਹਾਂ
ਭੈਣ ਜੀ ਨੰਬਰ ਚੱਲਦਾ ਵਾ?
ਸਾਰੇ ਤੇ ਤੁਹਾਨੂੰ ਕਹਿਣੇ ਭਰਾ, ਤੁਹਾਡੇ ਤੇ ਯਕੀਨ ਹੈ, ਜੇ ਤੁਸੀਂ ਸਾਡੇ ਭਰਾ ਬਣ ਕੇ ਸਾਡੇ ਬਣਾਓਗੇ ਘਰ ਤੇ ਅਸੀਂ ਤੁਹਾਡੇ
ਨੰਬਰ ਨੰਬਰ
ਨਹੀਂ ਕੋਈ ਨਹੀਂ ਗੁਰਪ੍ਰੀਤ, ਕਰਾਂਗੇ ਕਰਾਂਗੇ।
ਸੋਭਾ ਹੀ ਦੇਵਾਂਗੇ। ਤੁਹਾਡੀ ਵਿਚਾਰੀ।
ਵੇਖੋ ਗੱਲ ਆ, ਪਤਾ ਗੱਲ ਕੀ ਆ, ਵੇਖੋ ਇਹ ਸਾਰੇ ਜਿੰਨੇ ਜਣੇ ਵੀ ਆ ਇੱਕ ਮੋਤਬਾਰ ਬੰਦੇ ਨੇ, ਜੋ ਕਹਿਤਾ ਵਾ ਕੋਈ ਗੱਲ ਨਹੀਂ ਕਰਾਂਗੇ, ਕਿਤੇ ਭੱਜਣ ਵਾਲੇ ਨਹੀਂ। ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਇਹ ਜਿਹੜੇ ਮੇਰੇ ਸਤਿਕਾਰਯੋਗ ਸਰਬਜੀਤ ਬੁੱਗਾ ਸਾਹਿਬ ਆ, ਇਹ ਕਲਾਕਾਰ ਨਹੀਂ ਜੇ, ਨਾ ਇਹਨਾਂ ਨੂੰ ਕਲਾਕਾਰ ਵਾਂਗੂ ਵੇਖਿਓ।
ਗੱਡੀਆਂ ਵੀ ਨਿੱਕੀ ਨਿੱਕੀਆਂ ਭਰਾ ਨੂੰ ਮੈਂ।
ਇਹ ਇੱਥੇ ਸਿਰਫ ਆਪਣੇ ਪਰਿਵਾਰ ਚ ਆਏ ਨੇ, ਇੱਕ ਆਮ ਇਨਸਾਨ ਬਣ ਕੇ ਆਏ ਨੇ। ਇਹ ਉਹ ਨਹੀਂ ਆ ਜਿਹੜੇ ਬੇੜੀ ਤੇ ਬੈਠੇ ਫੋਟੋ ਲਵਾ ਕੇ ਚਲ ਗਏ, ਜਿਹਨੇ ਦੋ ਰਸਾਂ ਦੇ ਡੱਬੇ ਫੜਾਏ ਤੇ ਫੋਟੋ ਲਵਾ ਕੇ ਚਲ ਗਏ, ਜਿਹਨੇ ਬੇੜੀ 'ਚ ਛਾਲ ਮਾਰੀ ਥੱਲੇ ਉਤਰ ਗਿਆ, ਇਹ ਉਹ ਬੰਦਾ ਨਹੀਂ ਆ। ਇਹ ਮਾਝੇ ਦਾ ਵਾ, ਗੁਰੂ ਰਾਮਦਾਸ ਦੀ ਧਰਤੀ ਦਾ ਵਾ। ਇਸ ਬੰਦੇ ਦੀਆਂ ਰਗਾਂ 'ਚ ਉਹੀ ਖੂਨ ਆ ਜੋ ਮਝੱਲਾਂ ਦੀ 'ਚ। ਇਹ ਜਿੰਨੇ ਜਣੇ ਵੀ ਖਲੋਤੇ ਆ ਨਾ, ਮਾਹੂ ਸਾਹਿਬ, ਰਵੀ ਵੀਰ, ਇਹ ਸਾਰੇ ਦਰਦ ਰੱਖਣ ਵਾਲੇ ਬੰਦੇ ਆ। ਤੁਹਾਨੂੰ ਪਤਾ ਨਾ, ਐਦਾਂ ਹੀ ਆਪਾਂ ਸੁਲਤਾਨਵਿੰਡ ਤੇ ਐਦਾਂ ਹੀ ਆਪਾਂ ਉੱਪਰ ਇਹ ਗਿੱਲਾਂ ਉੱਥੇ ਜਿਹੜਾ ਤਰਨ ਤਾਰਨ ਕਿਹਾ ਸੀ ਤੇ ਵਿਆਹ ਹੋ ਗਿਆ ਸੀ ਨਾ, ਰਿਹਾ ਤੇ ਨਹੀਂ ਨਾ ਕੋਈ ਵਿਆਹ ਕਰਨ ਵਾਲੇ ਉਹ ਅਕਾਲ ਪੁਰਖ, ਆਪਾਂ ਨਹੀਂ।
ਇਹ ਵੀ ਹੋਏਗਾ ਬਾਬਾ ਜੀ, ਇਹ ਵੀ ਹੋਏਗਾ। ਤੂੰ ਭੈਣ ਵਿਆਹ ਰੱਖ,
ਆਪਾਂ ਤੇ ਇੱਕ ਜਰੀਆ ਵਾ, ਬਹਾਨਾ ਵਾ, ਵਿਆਹ ਕਰਨ ਵਾਲਾ ਉਹ ਵਿਆਹ ਹੋ ਜਾਣਾ।
ਆ ਪਾਣੀ ਨਿਕਲ ਲੈਣ ਦੇ।
ਇਹ ਡੇਟ ਰੱਖਣ, ਮੈਂ ਤਾਂ ਤੁਹਾਡੇ ਸਾਹਮਣੇ ਕਿਹਾ ਵੀ ਤੁਸੀਂ ਤਰੀਕ ਰੱਖੋ ਤੇ ਵਿਆਹ ਵੀ ਹੋ ਜਾਊਗਾ।
ਹਾਂ,
ਬਿਲਕੁਲ ਬਿਲਕੁਲ, ਤੁਸੀਂ ਰੋਵੋ ਨਾ, ਕੋਈ ਗੱਲ ਨਹੀਂ, ਚੜ੍ਹਦੀ ਕਲਾ
ਰੋ ਨਾ।
ਮੋਬਾਈਲ ਨੰਬਰ ਬੋਲੋ।
ਰਹੂਗੀ, ਕੋਈ ਗੱਲ ਨਹੀਂ ਹੈ, ਤੁਸੀਂ ਟੈਨਸ਼ਨ ਨਾ ਲਓ।
ਹਾਂ,
ਬੁੱਗਾ ਜੀ, ਤੁਸੀਂ ਜਿਸ ਤਰ੍ਹਾਂ ਕਿ ਹੁਣ ਕਹਿ ਰਹੇ ਹੋ ਕਿ ਮਾਮਾ ਮਾਮਾ ਬਣ ਕੇ ਆਵਾਂਗੇ, ਪਰਿਵਾਰ ਜਦੋਂ ਜੁੜਦਾ ਕਿੱਦਾਂ ਕਿੱਦਾਂ ਲੱਗਦਾ ਜਦੋਂ ਪਰਿਵਾਰ ਜੁੜ ਜਾਂਦਾ?
ਤੇ ਮਾਮੇ ਦੀਆਂ ਰਸਮਾਂ ਸਾਰੀਆਂ ਬੁੱਗਾ ਸਾਹਿਬ ਹੀ ਨਿਭਾਉਣਗੇ।
ਬਹੁਤ ਪਰਿਵਾਰ ਜਦੋਂ ਜੁੜਦਾ, ਇੱਕ ਮਿੰਟ, ਕਿਸੇ ਦਾ ਭਾਰ ਲਾਉਣਾ
ਮਾਮੇ ਦੀਆਂ ਰਸਮਾਂ ਮੈਂ ਬੁੱਗਾ ਸਾਹਿਬ ਹੀ ਨਿਭਾਉਣਗੇ ਸਾਰੀਆਂ।
ਹੂੰ
ਆਹੀ ਮੇਰਾ
ਇਸ ਇੱਕ ਮਿੰਟ,
ਤੂੰ ਤੂੰ ਅੱਛਾ
ਘਰ ਵਾਲਾ ਕੰਬਲਾ ਚੱਲ ਸਿੱਧਾ ਦਾਦਾ ਹੋ ਗਿਆ ਜੋ।
ਉਸ ਪਰਮਾਤਮਾ ਨੇ ਸਾਨੂੰ ਦਿੱਤਾ, ਅਸੀਂ ਇਹਨਾਂ ਲੋਕਾਂ ਨੇ ਸਾਨੂੰ ਇੱਥੋਂ ਤੱਕ ਲਿਆਂਦਾ।
ਹੂੰ ਜੀ ਜੀ ਹੂੰ
ਤੇ ਅੱਜ ਜੇ ਕਿਸੇ ਦੀ ਧੀ ਭੈਣ ਦਾ ਸਿਰ ਕੱਜ ਦਾਂਗੇ ਨਾ, ਮਾਮਾ ਕੇ ਅਸੀਂ ਚੂੜਾ ਵੀ ਪਾ ਕੇ ਜਾਵਾਂਗੇ। ਵਿਆਹ ਤੇ ਕੀ, ਇਹਨੂੰ ਇੱਕ ਰੁਪਈਆ ਨਹੀਂ ਲੱਗਣ ਦਿੰਦਾ, ਅਸੀਂ ਆਪ ਲਾ ਕੇ ਜਾਵਾਂਗੇ। ਵਿਆਹ ਤੇ ਰੱਖੇ ਆ ਸਾਰੇ ਨਾਲ ਵਿਆਹ ਤੇ ਰੱਖੇ।
ਹੂੰ ਤੇ ਹੁਣ ਜਦੋਂ ਜਦੋਂ ਤੁਸੀਂ ਇੱਥੇ ਪਹੁੰਚੇ ਸੀ, ਜਦੋਂ ਪਹੁੰਚੇ ਸੀ ਉਦੋਂ ਸੋਚਿਆ ਸੀਗਾ ਕਿ ਇਸ ਤਰ੍ਹਾਂ ਪਿਆਰ ਵੱਧਦਾ ਜਾਏਗਾ, ਪਰਿਵਾਰ ਵੱਧਦਾ ਜਾਏਗਾ?
ਹਾਂ
ਕਿਉਂਕਿ ਇਹ ਪੰਜਾਬੀ ਆ ਜਿਹੜੇ ਪੰਜਾਬ ਦੇ ਵਿੱਚ ਕਿਸੇ ਜਗ੍ਹਾ ਤੇ ਵੀ ਚਲੇ ਜਾਣ ਆਪਣਾ ਪਰਿਵਾਰ ਬਣਾ ਲੈਂਦੇ ਨੇ, ਲੇਕਿਨ ਜਦੋਂ ਇਹ ਭੈਣ ਨੇ ਕਿਹਾ ਤਾਂ ਤੁਸੀਂ ਕਿਹਾ ਤਾਂ ਅਸੀਂ ਮਾਮੇ ਬਣ ਕੇ ਆਵਾਂਗੇ, ਪਰਿਵਾਰ ਵਧਿਆ, ਕੀ ਕਿਸ ਤਰ੍ਹਾਂ ਦਾ ਦਿਲ 'ਚ ਦਿਮਾਗ 'ਚ ਚੱਲ ਰਿਹਾ ਇਸ ਵੇਲੇ ਹੁਣ?
ਗੁਰਬ ਜੀ, ਗੱਲ ਪਤਾ ਕੀ ਆ, ਜਦੋਂ ਇਦਾਂ ਦੇ ਦੁੱਖ ਵੇਖੀ ਤੇ ਨਾ ਲੋਕਾਂ ਦੇ ਲੂਈ ਕੰਡੇ ਹੋ ਜਾਂਦੇ ਆ।
ਹੂੰ
ਅੱਜ ਉਹ ਰੱਬ ਨੇ ਪਤਾ ਨਹੀਂ ਕਿਹੜਾ ਕਹਿਰ ਕੀਤਾ, ਮੈਨੂੰ ਪਤਾ ਲੱਗਿਆ ਵੀ ਆਹ ਲਿਫਾਫਾ ਵਿਖਾਉਣ ਦੇ ਵੀ ਸਾਨੂੰ ਰੋਟੀ ਵੀ ਨਹੀਂ ਮਿਲੀ। ਤੇ ਮੈਂ ਉਹਨਾਂ ਉਹਨਾਂ ਇਨਸਾਨਾਂ ਨੂੰ, ਉਹਨਾਂ ਨੂੰ ਮੋਹਤਬਾਰਾਂ ਨੂੰ ਕਹੂੰਗਾ ਵੀ ਜੇ ਤੁਸੀਂ ਆਪ ਹੀ ਦੇ ਸਕਦੇ ਯਾਰ, ਜਨਤਾ ਦਾ ਲਿਆ ਤਾਂ ਉਹਨਾਂ ਨੂੰ ਲੈਣ ਲੈਣ ਦਿਓ।
ਹਾਂ, ਕਹਿ ਰਹੇ ਕਹਿੰਦੇ ਕਿ ਰਸ ਮਿਲਿਆ।
ਜੇ ਰਾਤ ਭੁੱਖੇ ਸੌਣ ਸੌਂ ਜਾਣਗੇ ਤੇ ਫਿਰ ਤੁਹਾਡੀਆਂ ਵੋਟਾਂ ਵੱਧ ਜਾਣਗੀਆਂ।
ਹੂੰ ਹੂੰ
ਇਹ ਲੋਕਾਂ ਨੂੰ ਮੈਂ ਅਪੀਲ ਕਰੂੰਗਾ ਵੀ ਇਹਨਾਂ ਇਹੋ ਕੁਛ ਛੱਡ ਕੇ ਨਾ, ਇਹਨਾਂ ਇਹਨਾਂ ਨੈਗੇਟਿਵਾਂ ਛੱਡ ਕੇ ਇਹ ਪਰਿਵਾਰਾਂ ਦਾ ਪਾਲਣਾ ਕਰੋ, ਤੁਹਾਨੂੰ ਰੱਬ ਜ਼ਿਆਦਾ ਦੇਊਗਾ। ਤੇ ਇਹਨਾਂ ਨੇ ਵਿਆਹ ਦੀ ਗੱਲ ਕੀਤੀ ਆ, ਅਸੀਂ ਕਿੰਨੀ ਟੀਮ ਖਲੋਤੀ ਆ, ਅਜੇ ਅੱਧੇ ਕਿ ਅੱਧੇ ਵੀ ਨਹੀਂ ਆਏ ਅਸੀਂ ਇੱਥੇ।
ਬਿਲਕੁਲ ਬਿਲਕੁਲ। ਹੂੰ ਹੂੰ
ਮੈਂ ਹਿਸਾਬ ਲਾਉਣਾ, ਮੇਰੀ ਗੱਲ ਕਰ ਰਿਹਾ, ਸੋਨੂੰ ਇਕੱਲਾ ਹੀ ਚਾਹਵੇ ਨਾ ਜੰਡਿਆਲੇ ਦਾ ਇਕੱਲਾ ਹੀ ਵਿਆਹ ਕਰ ਸਕਦਾ, ਫਿਰ ਕਿਹੜੀ ਗੱਲ। ਅਸੀਂ ਮਾਮੇ ਬਣ ਕੇ ਆਵਾਂਗੇ, ਜੇ ਤੇਰਾ ਵਾਅਦਾ ਕੀਤਾ ਤਾਂ ਤੇਰੀ ਬੇਟੀ ਦਾ ਵਿਆਹ ਕਰਕੇ ਜਾਵਾਂਗੇ। ਤੂੰ ਵਿਆਹ ਰੱਖ, ਸਾਰੇ ਆਵਾਂਗੇ।
ਓਕੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਅ, ਬੱਚੇ ਜਿਹੜੇ ਨੇ ਉਹ ਜ਼ਰੂਰ ਇੱਥੇ ਆਵੇ। ਸੇਖੋਂ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ ਵੀ?
ਖਾੜਾ ਵੀ ਲੱਗਾ।
ਸ਼ੁਰੂਆਤ ਤੁਸੀਂ ਕੀਤੀ, ਚਲੋ ਇਹ ਗੁਰੂ ਮਹਾਰਾਜ ਜਿਹੜਾ ਕਿਸੇ ਕੋ ਅ, ਕਹਿੰਦੇ ਹੁੰਦੇ ਨਾ ਕਰਮ ਕਰਾਉਣਾ ਚਾਹੁੰਦਾ ਉਹ ਸ਼ੁਰੂ ਹੁੰਦਾ, ਤੁਸੀਂ ਕਿਹਾ ਤੇ ਇਹ ਸਭ ਕੁਝ ਹੁਣ ਨੇਪਰੇ ਵੀ ਚੜ੍ਹਦਾ ਹੋਇਆ ਨਜ਼ਰ ਆਏਗਾ।
ਦੇਖੋ, ਸਾਨੂੰ ਇੱਕ ਚੀਜ਼ ਦਾ ਤੇ ਮਾਣ ਆ ਵੀ ਸਾਨੂੰ ਇਹ ਤਜਰਬਾ ਵੀ ਕਿਵੇਂ ਸਿਸਟਮ ਨੂੰ ਚਲਾਉਣਾ ਆ।
ਹਾਂ
ਫਾਦਰ ਸਾਹਿਬ ਤਰਾਨਵੇਂ ਸਰਪੰਚ ਬਣੇ, ਉਹਨਾਂ ਨੇ ਸਾਨੂੰ ਸਾਰਾ ਕੁਝ ਸਿਖਾਇਆ।
ਹਾਂਜੀ ਹਾਂ
ਤੇ ਮੇਰਾ ਪਿਓ ਜਿਹੜਾ ਉਹ ਇਹੋ ਜਿਹੀ ਸ਼ਖਸੀਅਤ ਆ ਵੀ ਅਸੀਂ ਉਹਦੇ ਪੈਰਾਂ ਵਰਗੇ ਵੀ ਨਹੀਂ ਆ। ਉਹਨੇ ਸਿਆਸਤ ਕੀਤੀ ਆ ਬਿਨਾਂ ਮਤਲਬ ਕਿਸੇ ਪੈਸੇ ਤੋਂ ਤੇ ਪੂਰੀ ਪਾਰਦਰਸ਼ੀ ਸਿਆਸਤ ਕੀਤੀ ਆ। ਤੇ ਸਾਡੀ ਪਹਿਲੀ ਇੱਛਾ ਤੇ ਆ ਵੀ ਉਹਦੇ ਉਹਦੇ ਵਰਗੇ ਹੋਈਏ।
ਹੂੰ
ਜਦੋਂ ਦੇ ਸਮਾਜ 'ਚ ਚੱਲੀਦਾ ਆ, ਇਹੀ ਸੋਚ ਹੁੰਦੀ ਆ ਵੀ ਜਿਹੜਾ ਅਸੀਂ ਕਾਰੋਬਾਰ ਕਰਦੇ, ਸਾਡਾ ਪ੍ਰਮਾਤਮਾ ਕਾਰੋਬਾਰ ਵਧਾ, ਉਹਦੇ ਵਿੱਚੋਂ ਜਿੰਨਾ ਵੀ ਅਸੀਂ ਉਹ ਸਰਕਲ ਘੁਮਾ ਕੇ ਕਿਸੇ ਭੈਣ ਭਰਾ ਦੇ ਨਾਲ ਖਲੋ ਸਕਦੇ ਹਾਂ। ਕਰੋਨਾ ਦੀ ਗੱਲ ਕਰੀਏ ਤੇ ਕਰੋਨਾ ਦੇ ਵਿੱਚ ਘੱਟੋ ਘੱਟ ਦੋ ਸੌ ਪਲੱਸ ਜਿਹੜਾ ਵਿਆਹ ਇੱਕ ਦਿਨ ਦੇ ਚਾਰ ਚਾਰ ਪੰਜ ਪੰਜ ਵਿਆਹ ਉੱਥੇ ਗੁਰਦੁਆਰਾ ਨਾਨਕਸਰ ਸਾਹਿਬ ਸੁਲਤਾਨਵਿੰਡ, ਜਿੱਥੇ ਸੋਨੂੰ ਭਾ ਦੱਸ ਰਿਹਾ। ਸੋ ਇਦਾਂ ਦੀ ਕੋਈ ਵੱਡੀ ਗੱਲ ਨਹੀਂ ਆ। ਦੀਵਾ ਦੀਵਾ ਬਾਲ ਕੇ ਮੈਂ ਅੱਗੇ ਵੀ ਦੱਸਿਆ ਵੀ ਦੀਵਾਲੀ ਬਣਦੀ ਆ। ਤੇ ਸਭ ਤੋਂ ਵੱਡਾ ਜਿਹੜਾ ਰੋਲ ਆ ਉਹ ਤੁਹਾਡਾ ਸੋਸ਼ਲ ਮੀਡੀਆ ਦਾ ਆ।
ਜੀ
ਤੁਸੀਂ ਕਿਹੜਾ ਕੰਮ ਕਰਦੇ ਜੇ? ਚੁੱਕ ਲਈ ਕਲਮ ਮੈਂ ਵਾਂਗ ਹਥਿਆਰ ਦੇ, ਬੇਨਤੀ ਕਰਾਂਗਾ ਹਮੇਸ਼ਾ ਨਾਲ ਪਿਆਰ ਦੇ। ਉਸ ਵੇਲੇ ਕਲਮ ਤੋਂ ਸਿਆਹੀ ਮੁੱਕ ਜਾਵੇ ਜਿਸ ਵੇਲੇ ਜੱਗ ਤੋਂ ਹਰ ਕਰੀਤੀ ਮੁੱਕ ਜਾਵੇ। ਇਹ ਤੁਹਾਡਾ ਵੱਡਾ ਰੋਲ ਆ। ਸੋ ਇਸ ਮਾਧਿਅਮ ਰਾਹੀਂ ਜਿੱਥੇ ਅਸੀਂ ਜਿੰਨੇ ਕੁ ਜੋਗੇ ਹੈਗੇ ਮਦਦ ਦੀ ਸ਼ੁਰੂਆਤ ਕੀਤੀ ਆ, ਭੈਣ ਦੀ ਮਦਦ ਜਿਹੜੀ ਆ ਇਹ ਸਭ ਤੋਂ ਵੱਡੀ ਕਲਮ ਆ। ਇਹ ਜਿਹੜੀ ਪੂਰੇ ਸਮਾਜ 'ਚ ਜਾਣੀ ਉਹਨਾਂ ਲੋਕਾਂ ਕੋਲ ਜਿਹੜੇ ਉਡੀਕ ਰਹੇ ਆ ਵੀ ਸਾਡੇ ਤੱਕ ਕੋਈ ਇਨਸਾਨ ਦਾ ਪਤਾ ਲੱਗੇ ਜਿਹੜਾ ਮੁਸ਼ਕਲ ਆ। ਪਿੱਛੇ ਜੇ ਸੁਲਤਾਨਵਿੰਡ ਇੱਕ ਮਸਲਾ ਸੀ ਵੀ ਉਹ ਭੈਣ ਦਾ ਘਰ ਵੀ ਜਿਹੜਾ ਨਾ ਥੱਲੇ ਬੇਸਮੈਂਟ ਵਾਂਗੂ ਨੀਵਾਂ ਸੀ। ਉਹ ਸਵੇਰੇ ਉਹਨੇ ਵਿਆਹ ਰੱਖਿਆ ਕਿ ਉਹਨੂੰ ਆਸ ਨਹੀਂ ਕਿੱਦਾਂ ਹੋਣਾ। ਉੱਥੇ ਇੰਨਾ ਕੁਝ ਐਮਪੀ ਗੁਰਜੀਤ ਸਿੰਘ ਔਜਲਾ, ਹੋਰ ਜਿੰਨੀਆਂ ਸਮਾਜ ਸੇਵੀ ਸੰਸਥਾਵਾਂ, ਉਹ ਦੋ ਦੋ ਫਰਿੱਜਾਂ, ਤਿੰਨ ਤਿੰਨ ਕੂਲਰ, ਦੋ ਦੋ ਅਲਮਾਰੀਆਂ ਆ ਸੋਨੂੰ ਭਾ ਢੋ ਢੋ ਕੇ। ਸੋ ਇਹ ਚੀਜ਼ਾਂ ਪੰਜਾਬੀ ਆ, ਜਿੱਥੇ ਸਵਾ ਲੱਖ ਸੇਕ ਲੜਾਊ ਤੇਰਾ ਭਾਣਾ ਮੀਠਾ ਲਾਗੇ, ਠੀਕ ਆ, ਸੀਸ ਤਲੀ ਤੇ ਧਰ ਕੇ ਲੜਨ ਵਾਲੇ ਯੋਧੇ ਧੰਨ ਧੰਨ ਬਾਬਾ ਅਮਰ ਸਿੰਘ, ਇਹ ਅਸੀਂ ਉਹਨਾਂ ਦੇ ਵਾਰਸ ਆ। ਸੋ ਬਿਲਕੁਲ ਸੱਚੀ ਗੱਲ ਆ, ਭੈਣ ਪਰਵਾਹ ਨਾ ਕਰੇ। ਅਸੀਂ ਘਰ ਭਾਵੇਂ ਆਪਣੇ ਮਾਂ ਪਿਓ ਨੂੰ ਟਾਈਮ ਦਈਏ, ਪੈਸਾ ਧੇਲਾ ਨਾ ਦਈਏ, ਐਡਾ ਕੁ ਦਿਲ ਰੱਖਿਆ ਕਿਉਂਕਿ ਸਾਨੂੰ ਪਤਾ ਉੱਥੇ ਸਰਕਲ ਘੁੰਮ ਜਾਂਦਾ ਆ। ਠੀਕ ਆ, ਉੱਥੇ ਸਰਕਲ ਘੁੰਮ ਜਾਂਦਾ, ਸਾਨੂੰ ਪਤਾ ਵੱਡਾ ਭਰਾ ਬੈਠਾ, ਪਿਓ ਬੈਠਾ, ਸਰਕਲ ਘੁੰਮ ਜਾਣਾ। ਅਸੀਂ ਲੋਕਾਂ ਵਾਸਤੇ ਹੀ ਆ।
ਜੀ
ਸੋ ਆ ਟੀਮ ਆ, ਵਾਅਦਾ ਆ। ਬੁੱਗਾ ਸਾਡਾ ਭਾ ਇਹ ਸ਼ੋਅ ਰੱਦ ਕਰੀ ਜਾਂਦਾ, ਕਹਿੰਦਾ ਇੰਨਾ ਕੁ ਰੱਖਿਆ ਕੋਈ ਗੱਲ ਨਹੀਂ, ਕਿੰਨਾ ਕੁ ਐਫ ਡੀ ਉਫ ਡੀ ਖਿਸਕਾ ਲਾਂਗੇ। ਸੋ ਇਹ ਆ, ਉਹ ਸਾਡੀ ਭੈਣ ਵੀ ਆਈ, ਉਹਨਾਂ ਦੇ ਮੈਸੇਜ ਔਰਤਾਂ ਵਾਸਤੇ ਜਿਹੜਾ ਉਹਨਾਂ ਦੇ ਕੋਈ ਵਰਤਨ ਦਾ ਜਿਹੜਾ ਉਹ ਜੋ ਸਮਾਨ ਲੈ ਕੇ। ਸੋ ਇਹ ਚੀਜ਼ਾਂ ਵਾ, ਟੀਮ ਆ, the speed of the boss ਤੇ ਸਪੀਡ ਆਫ the team.
ਹੂੰ
ਤੇ ਸਾਡਾ ਬੌਸ ਕੀ ਆ? ਉਹ ਸੱਚੇ ਪਰਮਾਤਮਾ ਆ। ਸਾਡੀ ਟੀਮ।
ਜੀ ਜੀ ਬਿਲਕੁਲ।
ਸੋ ਸਾਰੇ ਮਸਲੇ ਹੱਲ ਹੋਣਗੇ, ਭੈਣ ਟੈਨਸ਼ਨ ਨਹੀਂ ਲੈਣੀ।
ਅੱਛਾ ਵਾਹਿਗੁਰੂ, ਇੱਕ ਬੇਨ
ਅਸੀਂ ਜਿੰਨੇ ਕੁ ਜੋਗੇ ਹੈਗੇ ਆ, ਸਾਡੀ ਜੇਬ 'ਚ ਤਿੰਨ ਹਜ਼ਾਰ ਰੁਪਈਆ, ਮੈਂ ਹਜ਼ਾਰ ਦੇਤਾ ਵੀ ਕੋਈ ਭੈਣ ਭਰਾ ਹੋਰ ਵੀ। ਉਹ ਹਜ਼ਾਰ ਉਹ ਵੀਰ ਆ, ਉਹ ਸਵੇਰੇ ਪੜ੍ਹਾਈ ਕਰਦਾ, ਸ਼ਾਮਾਂ ਨੂੰ ਫੈਕਟਰੀ 'ਚ ਕੰਮ ਕਰਦਾ।
ਹੂੰ ਆ ਪਿੱਛੇ ਖਲੋਤਾ ਤੁਹਾਡੇ।
ਯੂਪੀ ਤੋਂ ਆਪਣੀ ਜ਼ਮੀਨ ਕੋਠੀ ਗਲੀ ਛੱਡ ਕੇ ਸਾਰਾ ਇੱਥੇ ਕਿਰਾਏ ਤੇ ਰਹਿ ਕੇ ਸਿਰਫ ਪੜ੍ਹਨ ਆਏ ਆ।
ਹੂੰ
ਤੋਂ ਬੰਦੇ ਨੇ ਉਸ ਵੇਲੇ ਮੈਂ ਕੰਨ 'ਚ ਕਹਿੰਦਾ ਭਾਜੀ ਕੋਈ ਚੱਕਰ ਨਹੀਂ। ਸੋ ਇਦਾਂ ਦੇ ਇਹ ਸਾਡਾ ਯੂਥ ਆ, ਉੜਦਾ ਉੜਦਾ ਪੰਜਾਬ ਸਭ ਬੇਸਲੈਸ ਗੱਲਾਂ ਵਾ, ਆਹ ਜੇ ਸਾਡਾ ਚੜ੍ਹਦਾ ਪੰਜਾਬ, ਠੀਕ ਆ।
ਇਹ ਇੱਕ ਬੇਨਤੀ ਹੈ ਜੀ, ਵੇਖੋ ਚਲੋ ਮੈਂ ਬਾਰ-ਬਾਰ ਆ ਰਿਹਾ, ਇੱਕ ਨਾ ਇਹਨਾਂ ਇਹ ਜਿਹੜੇ ਆਪਣਾ ਪਰਿਵਾਰ ਹੈ, ਇਹਨਾਂ ਦੀ ਇੱਕ ਨਨਾਣ ਹੈ ਜੀ, ਇਹਨਾਂ ਮੈਂ ਦੋ ਦੋ ਤਿੰਨ ਵਾਰਾਂ ਫੈਸਲਾ ਮਠਾਣੇ ਕਰਾ ਚੁੱਕਾ। ਇਹਨਾਂ ਦਾ ਇਹਨਾਂ ਦਾ ਘਰ ਵਾਲਾ ਸ਼ਰਾਬ ਪੀਂਦਾ ਆ, ਉਹ ਇਹਨਾਂ ਦੀ ਕੋਈ ਸੁਣਵਾਈ ਨਹੀਂ ਕਰਦਾ, ਲੜਕੀ ਨੂੰ ਬਹੁਤ ਕੁੱਟਦਾ। ਇਸ ਟਾਈਮ ਤੇ ਇਹ ਲੜਕੀ ਤੇ ਇਹ ਇੱਕ ਮਿੰਟ ਆਓ, ਇਹਨ ਇਹ ਲੜਕੀ ਤੇ ਇਹ ਬੱਚਾ
ਕਰਨਾ ਕੀ ਸਿਰਫ ਉਹ ਦੱਸੋ ਇਹ ਮਸਲੇ ਜਿਹੜੇ
ਇਹਨੇ ਮਦਦ ਕਰੀਏ,
ਇਹ ਆਪਾਂ ਇਹ ਆਪਾਂ ਬਾਅਦ ਚ ਇਹਨੂੰ ਨਿਬੇੜੀਏ ਹਨਾ, ਇਹ ਇਹ ਆਫ the record ਹੈ।
ਆਹ ਮੁਸ਼ਕਲ ਪੁੱਛੋ ਲੜਕੀ ਨੂੰ ਵੀ ਇਹਨੂੰ ਕੀ ਵੇਖੋ ਕੀ ਮੁਸ਼ਕਲ ਜੀ।
ਬਾਬਾ ਜੀ ਅੱਜ ਹੋਰ ਕੰਮ
ਹਾਂਜੀ ਹਾਂਜੀ ਕੀ ਕਰਾਂ?
ਅੱਛਾ, ਗੱਲ ਇਹ ਆ, ਮੇਰੀ ਬੇਨਤੀ ਸੁਣੋ, ਗੱਲ ਪਤਾ ਕੀ ਹੈ, ਸਰਕਾਰ ਨੇ ਨਾ ਕੰਟਰੋਲ ਰੂਮ ਨੰਬਰ ਜਾਰੀ ਕੀਤੇ ਪੂਰੇ ਪੰਜਾਬ ਦੇ ਤੇਈ ਜ਼ਿਲ੍ਹਿਆਂ ਦੇ, ਵੀ ਇਹ ਜਿਹੜੇ ਨੰਬਰ ਆ, ਇਹ ਨੰਬਰ ਮੈਂ ਤੁਹਾਨੂੰ ਲਿਸਟ ਵਿਖਾ ਦਿੰਦਾ ਪ੍ਰੋਪਰ।
ਬੜੇ ਲਾਏ
ਇਹ ਨੰਬਰ ਟੋਟਲ ਤੇਈ ਜ਼ਿਲ੍ਹਿਆਂ ਦੇ ਨੰਬਰ ਆ ਵੀ ਜਦੋਂ ਕਿਸੇ ਨੂੰ ਕੋਈ ਪ੍ਰੋਬਲਮ ਆ, ਖਾਣ ਪੀਣ ਦੀ ਕਮੀ ਆਵੇ, ਇਹਦੇ ਵਿੱਚ ਤੁਹਾਡੀ ਕਿਰਤ ਕਮਾਈ, ਜਿਹੜੇ ਐਨ ਆਰ ਆਈ ਵੀਰ ਆ, ਸਰਕਾਰ ਦੇ ਤੁਹਾਡੇ ਟੈਕਸ ਦੇ ਪੈਸੇ ਆ। ਇਹ ਨੰਬਰ ਦੇਣ ਦਾ ਸਰਕਾਰ ਦਾ ਮਕਸਦ ਆ ਵੀ ਤੁਸੀਂ ਸਾਨੂੰ ਫੋਨ ਕਰੋ ਜੇ ਕਿਸੇ ਚੀਜ਼ ਦੀ ਜ਼ਰੂਰਤ ਆ। ਆਪਾਂ ਵੇਖ ਲਿਆ ਵੀ ਨਹੀਂ, ਜਿਹੜੀ ਮੇਨ ਗੱਲ ਕਰਨ ਦੀ ਆਪਾਂ ਇੱਕ ਵਾਰੀ ਇਹਨੂੰ ਟਰਾਈ ਕਰਨਾ ਵਾ। amritsar ਦਾ ਜਿਹੜਾ ਕੰਟਰੋਲ ਰੂਮ ਨੰਬਰ ਆ ਜ਼ੀਰੋ ਇੱਕ ਤਿੰਨ ਤਿੰਨ ਬਾਈ ਉਨੱਤੀ ਇੱਕ ਸੌ ਪੱਚੀ, ਠੀਕ ਹੈ ਜੀ। ਇਹ ਨੰਬਰ ਮੈਂ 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 ਉਹੀ ਵੀਰ ਜੀ ਨਹੀਂ ਚੁੱਕਿਆ ਤੇ ਆ ਲਓ, ਮੈਂ ਉਹ ਨੰਬਰ ਡਾਇਲ ਕਰਤਾ ਵਾ, ਆ ਸਾਰੇ ਵੀਰਾਂ ਨੇ ਸੁਣ ਲੈਣਾ।
ਜਿਹੜੀ ਆ ਨਾ ਉਹ ਸਹੀ ਹੱਥਾਂ
ਆ ਲਓ ਸੁਣੋ, ਆ ਲਓ।
Please call again later. जिस नंबर से आप संपर्क करना चाहते हैं वो अभी व्यस्त है, कृपया दोबारा कॉल करें।
ਲਓ ਦੱਸੋ ਜੀ।
ਇਹ ਤੇ ਲਾਈਨ ਲਾਈਨ ਨੰਬਰ ਹੈ, ਕੀ ਪਤਾ ਚੁੱਕ ਕੇ
ਮੈਂ ਕਿਹਾ ਜੀ ਇਹ ਨੰਬਰ ਜਾਰੀ ਕੀਤਾ ਸੀਐਮ ਸਾਹਿਬ ਨੇ ਤੇ ਆਪਣੇ ਚੈਨਲਾਂ ਤੇ ਫਿਰ ਫੋਟੋਆਂ ਕੱਲ੍ਹ ਹੀ ਵਿਖਾਉਣ ਦੇ, ਪਾਣੀ 'ਚ ਮੜਾ ਜਿਹਾ ਡੀਸੀ ਮੈਡਮ ਖਲੋ ਗਏ, ਐਸਐਸਪੀ ਸਾਹਿਬ, ਉਹਨਾਂ ਦੀ ਡਿਊਟੀ ਆ। ਉਹ ਕਹਿੰਦੇ ਉਹਨਾਂ ਵਰਗਾ ਕੰਮ ਹੀ ਨਹੀਂ ਕਿਸੇ ਨੇ ਕੀਤਾ, ਫਿਰ ਉਹ ਡਿਊਟੀ ਆ ਉਹਨਾਂ ਦੀ। ਤੇ ਜਿਹੜੇ ਉਹ ਕਾਰ ਸੇਵਾ ਵਾਲੇ ਮਹਾਂਪੁਰਸ਼ ਆ, ਜਿਨ੍ਹਾਂ ਦੇ ਪੈਰ ਗਲ ਗਲ ਕੇ ਵਿੱਚ ਪਾਣੀ ਦੇ ਵੜ ਕੇ, ਜਿਨ੍ਹਾਂ ਕੱਢ ਕੱਢ ਰੈਸਕਿਊ ਕਰਕੇ ਖਾਲਸਾ ਐਡ ਨੇ ਜਾਂ ਇਹਨਾਂ ਵੀਰਾਂ ਨੇ, ਦੂਜਿਆਂ ਤੀਜਿਆਂ ਸਾਡੇ ਵਰਗਿਆਂ ਸਾਰਿਆਂ ਨੇ ਵੜ ਕੇ, ਉਹ ਨਹੀਂ ਉਹ ਹੀਰੋ ਨੇ ਕਿ ਉਹ ਹੀਰੋ ਨੇ ਜਿਹੜੇ ਨੰਬਰ ਦੇ ਕੇ ਤੇ ਬਾਅਦ ਚੋਂ ਬਿਜ਼ੀ ਤੇ ਆਉਣ ਡਿਆ। ਦੱਸੋ ਅੱਜ ਲੋੜ ਆ ਔਰ ਇਹੀ ਕੰਟਰੋਲ ਰੂਮ ਨੰਬਰ ਜਿਹੜੇ ਆ ਦਿੱਤੇ ਤੇ ਇਹਨਾਂ ਦੇ ਵੀ ਪਤਾ ਲੱਗਣਾ ਵੀ ਪਤਾ ਨਹੀਂ ਕਿੰਨੀ ਹੈਲਪ ਹੋ ਗਈ ਆ। ਆ ਲਓ ਦੱਸੋ।
Is currently busy.
ਆ ਮੈਂ ਸਵੇਰ ਦਾ ਦਾਹਰ ਹੀ ਲਾ ਲਿਆ। ਮੈਂ ਤੁਹਾਡੇ ਚੈਨਲ ਤੇ ਦੱਸਣ ਦਾ ਮਤਲਬ ਕੀ ਆ ਕਿ ਇਹੀ ਨੰਬਰ ਆ। ਫਿਰ ਮਤਲਬ ਇਹ ਗੱਲ ਹੁਣ ਮੈਨੂੰ ਦੱਸੋ ਵੀ ਜਾਇਜ਼ ਆ ਕਿ ਨਜਾਇਜ਼ ਆ। ਮੈਂ ਗੱਲ ਦਾ ਜਵਾਬ ਗੁਰਪ੍ਰੀਤ ਜੀ ਤੁਹਾਡੇ ਤੋਂ ਤਾਂ ਲੈਣਾ ਵਾ।
ਲੇਕਿਨ ਸੋਨੂੰ ਭਾਜੀ, ਮੈਂ ਮੈਨੂੰ ਆਪਾਂ ਮੈਂ ਚਲੋ ਮੈਨੂੰ ਸਰਕਾਰ ਦਾ ਨਹੀਂ ਕੋਈ ਲੈਣਾ ਦੇਣਾ, ਲੇਕਿਨ ਸਾਡਾ ਮਕਸਦ ਸੀਗਾ ਕਿ ਇਸ ਘਰ ਨੂੰ ਬਣਾਇਆ ਜਾ ਸਕੇ, ਠੀਕ ਹੈ।
ਬਿਲਕੁਲ ਬਣਦਾ।
ਸਰਕਾਰਾਂ ਜੇਕਰ ਕਰਨ ਤੇ ਆਉਂਦੀਆਂ ਤੇ ਸ਼ਾਇਦ ਇਹ ਫਰੈਡ ਬਣਾਉਂਦੇ, ਠੀਕ ਹੈ। ਦੂਸਰੇ ਨੰਬਰ ਤੇ ਇਹ ਆ ਕਿ ਆਪਾਂ ਨੰਬਰਾਂ ਨੂੰ ਕੀ ਕਰਨਾ, ਜੇ ਪੰਜਾਬ ਪੰਜਾਬ ਦੇ ਨਾਲ ਖਲੋ ਗਿਆ ਨਾ ਤਾਂ ਸਮਝ ਲਓ ਸਭ ਕੁਝ ਵਿੱਚ ਆ ਗਿਆ।
ਇਹੀ ਗੱਲ ਸੁਣੀ ਤੁਹਾਡੇ ਮੂੰਹੋਂ।
ਦੂਸਰੇ ਦੂਸਰੇ ਨੰਬਰ ਤੇ ਇਹ ਆ ਕਿ ਜੇ ਆ ਭੈਣ ਦਾ ਇਸ ਚੈਨਲ ਦੇ ਰਾਹੀਂ ਇਹਦਾ ਹੱਲ ਨਿਕਲ ਗਿਆ ਤੇ ਸਮਝ ਲਓ ਕਿ ਸਾਡੀ ਜ਼ਿੰਦਗੀ ਜਿਹੜੀ ਆ ਅੱਧੀ ਜਿਹੜੀ ਆ ਪਾਰ ਹੋ ਗਈ ਆ। ਆਪਾਂ ਛੱਡੀਏ, ਆਪਾਂ ਸਰਕਾਰਾਂ ਨੂੰ ਛੱਡੀਏ ਨਿੰਦਣਾ ਜਾਂ ਭੰਡਣਾ, ਸਰਕਾਰਾਂ ਨੇ ਕੰਮ ਜੋ ਕਰਨੇ ਉਹਨਾਂ ਨੇ ਕਰਨੇ ਹੀ ਕਰਨੇ, ਆਪਾਂ ਉਹਨਾਂ ਨੂੰ ਛੱਡੀਏ, ਆਪਾਂ ਕਰੀਏ ਕਿ ਆਪਾਂ ਇਹਨਾਂ ਵਾਸਤੇ ਕਰੀਏ, ਆਪਾਂ ਸਮਾਨ ਲਿਆਈਏ ਤੇ ਦੇਈਏ ਇਹਨਾਂ ਨੂੰ। ਤੇ ਆਪਾਂ ਨਾ ਅੱਗੇ ਪਿੰਡ ਬੜੀਆਂ ਭੈਣਾਂ ਭਰਾ ਸਾਡੇ ਤਾਂ ਦੇ ਬੈਠੇ ਆ, ਜਿਨ੍ਹਾਂ ਦੀ ਆਪਾਂ ਮਦਦ ਹਜੇ ਹੋਰ ਕਰਨੀ ਆ, ਤੇ ਆਪਾਂ ਉਧਰ ਨੂੰ ਚੱਲੀਏ।
ਮੈਂ ਉਹੀ ਗੱਲ ਕਰਨੀ ਸੀ, ਨੰਬਰ ਇਹਨਾਂ ਦਾ ਨੰਬਰ ਨੰਬਰ ਉਹਨਾਂ ਦਾ ਮਿਲ ਗਿਆ
ਲੈ ਲੈਣੇ ਆਪਾਂ ਨਾ
ਉਹ ਅਸੀਂ ਤੁਹਾਡੇ ਨਾਲ ਸੋਨੂ ਜੀ ਨੇ ਸਾਰਿਆਂ ਨੇ ਵਾਅਦਾ ਕਰ ਲਿਆ ਉਹ ਭੈਣ ਦੀ ਬੇਟੀ ਦਾ ਮੈਰਿਜ ਵੀ ਕਰਾਂਗੇ, ਇਹ ਭੈਣ ਦਾ ਕਮਰਾ ਵੀ ਪਾਵਾਂਗੇ।
ਵਾ। ਤੇ
ਤੇ ਬੁੱਗਾ ਭਰਾ ਖਾੜਾ ਵੀ ਲਾਊਗਾ।
ਸਾਰੇ ਜਣੇ ਰਲ ਕੇ ਅਸੀਂ ਜਦੋਂ ਆ ਫਲੱਡ ਰੁਕਦੇ ਆ, ਸਾਰੇ ਜਣੇ ਅਸੀਂ ਸਾਰੇ ਜਣੇ ਇਕੱਠੇ ਹੋ ਕੇ ਇਹ ਦੋਨੇ ਕਾਰਜ ਨੇਪਰੇ ਚਾੜ੍ਹ ਕੇ ਜਾਵਾਂਗੇ।
ਉਹ ਮਾਮੇ ਆ, ਜੋ ਮਰਜ਼ੀ ਕਰ ਸਕਦੇ ਆ।
ਅਸੀਂ ਇਹ ਵਾਅਦਾ ਅਸੀਂ ਇਹ ਸਾਰੇ ਜਣੇ ਵਾਅਦਾ ਕਰਕੇ ਜਾਂਦੇ ਆ।
ਬਿਲਕੁਲ ਬਿਲਕੁਲ। ਸੋ
ਮੈਂ ਗੁਰਪ੍ਰੀਤ ਇੱਕ ਮਿੰਟ, ਮੈਂ ਇੱਕ ਗੱਲ ਦੱਸ ਦੇਣਾ ਚਾਹੁੰਦਾ ਮੈਂ ਇਹ ਇੱਕ ਗੱਲ ਦੱਸ ਦੇਣਾ ਚਾਹੁੰਦਾ ਵੀ ਗੁਰਪ੍ਰੀਤ ਦੇ ਚੈਨਲ ਤੇ ਜਿੰਨੀ ਦੀ ਇੰਟਰਵਿਊ ਚੱਲੀ, ਬੜੇ ਵਿਆਹ ਕੀਤੇ ਆ।
ਬੋਲੇ ਸੋ ਨਿਹਾਲ। ਨਹੀਂ ਮੈਂ ਇਹਨੂੰ
ਇਹ ਬੰਦੇ ਨੇ ਸਾਡੇ ਮੂੰਹ ਘਵਾਇਆ ਤੇ ਅਸੀਂ ਪਿੱਛੇ ਨਹੀਂ ਹਟੇ। ਔਰ ਜਦੋਂ ਤੇਰੇ ਚੈਨਲ ਤੇ ਖਬਰ ਚੱਲਣੀ ਨਾ, ਸਾਡੀ ਸਾਡੀ ਟੀਮ ਦੀ ਆਪਸ ਚ ਲੜਾਈ ਹੋਣੀ, ਉਹਨੇ ਕਹਿਣਾ ਮੈਂ ਕਰਨਾ, ਦੂਜੇ ਨੇ ਕਹਿਣਾ ਮੈਂ ਕਰਨਾ।
ਕਰਨ ਵਾਲਾ ਅਕਾਲ ਪੁਰਖ ਆ। ਬਿਲਕੁਲ,
ਇਹ ਸਾਡਾ ਭਰਾ ਵਾ, ਸਾਡਾ ਪਰਿਵਾਰ ਆ, ਇਹ ਰਲ ਮਿਲ ਕੇ ਆਪਾਂ ਸਾਰੇ ਜਿੰਨੇ ਜਿੰਨੇ ਜੋਗੇ ਹੈਗੇ ਆ।
ਬਿਲਕੁਲ ਰਲ ਮਿਲ ਕੇ।
ਕੋਈ ਟੈਨਸ਼ਨ ਨਹੀਂ, ਜੇ ਕਿਹਾ ਤੇ ਕਰਾਂਗੇ, ਕਿਉਂਕਿ ਸਾਡਾ ਫਰਜ਼ ਹੈ ਸੇਵਾ ਗੁਰੂ ਨੇ ਲੈਣੀ।
ਬਿਲਕੁਲ ਬਿਲਕੁਲ
ਤੁਸੀਂ ਪਤਾ ਕਿੱਥੇ ਚੱਲੇ ਆ?
ਬੁੱਗਾ ਜੀ, ਇੱਕ ਬਾਬੇ ਨਾਨਕ ਵਾਲਾ
ਸਤਿਗੁਰੂ ਨੂੰ ਲੈਣੀ ਸੇਵਾ।
ਘੋਨੇ ਵਾਲ ਚੱਲੇ ਆ ਤੇ ਉੱਥੋਂ ਸਿੱਧਾ ਇਹਨੂੰ ਆ ਗਏ ਆਪਾਂ।
ਸ਼ਬਦ ਹੈ।
ਬਿਲਕੁਲ ਬਿਲਕੁਲ ਬਿਲਕੁਲ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਪਰਿਵਾਰ ਆ ਹੁਣ ਜਿਹੜਾ ਵੱਡਾ ਹੁੰਦਾ ਹੋਇਆ ਨਜ਼ਰ ਆ ਰਿਹਾ, ਔਰ ਸਾ- ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਵੀ ਸਮਝਦੇ ਹਾਂ ਕਿ ਜੇ ਇਸ ਤਰ੍ਹਾਂ ਦੇ ਪਰਿਵਾਰ ਅਗਰ ਮਿਲਦੇ ਤੇ ਉਹਨਾਂ ਦੀ ਹੈਲਪ ਹੋ ਜਾਏ ਤੇ ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਵੀ ਸਮਝਦੇ ਹਾਂ। ਲੇਕਿਨ ਕਿਸੇ ਸਮੇਂ ਇਹ ਜਿਹੜੇ ਅਥਰੂ ਸੀਗੇ ਹੁਣ ਜਿਹੜੇ ਨੇ ਉਹ ਭੈਣ ਦੇ ਅੱਖਾਂ ਦੇ ਵਿੱਚ ਆਏ, ਲੇਕਿਨ ਕਿਤੇ ਨਾ ਕਿਤੇ ਹੁਣ ਖੁਸ਼ੀ ਦੇ ਅਥਰੂ ਵੀ ਜਿਹੜੇ ਆ ਉਹ ਜ਼ਰੂਰ ਨਜ਼ਰ ਆਉਣਗੇ ਜਦੋਂ ਉਹਦੀ ਧੀ ਦਾ ਵਿਆਹ ਜਿਹੜਾ ਹੋਏਗਾ। ਲੇਕਿਨ ਕਿਤੇ ਨਾ ਕਿਤੇ ਪੰਜਾਬ ਦੇ ਹਾਲਾਤ ਨੂੰ ਵੇਖਦੇ ਹੋਏ ਅਸੀਂ ਵੀ ਲਗਾਤਾਰ ਹੀ ਲੋਕਾਂ ਤੱਕ ਆਪਣੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਲੋਕਾਂ ਦੀ ਆਵਾਜ਼ ਜਿਹੜੀ ਹੈ ਸਾਡੇ ਮਾਧਿਅਮ ਰਾਹੀਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਵੇਖਣਾ ਹੋਵੇਗਾ ਕਿ ਇਹ ਵਿਆਹ ਕਦੋਂ ਤੱਕ ਜਿਹੜੇ ਉਹ ਸੰਪੂਰਨ ਹੁੰਦਾ ਹੈ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, the unmute, Ajnala.